ਦੇ ਇਨਸਾਫ ਦੇ ਲਈ ਉਹ ਕਤਲੋ ਗਾਰਤ ਜਿਹੜੀ 3 ਅਕਤੂਬਰ ਸਨ 2021 ਨੂੰ ਬਿਲਕੁਲ ਲਖੀਮਪੁਰ ਖੀਰੀ, ਯੂਪੀ, ਉੱਤਰ ਪ੍ਰਦੇਸ਼ ਦੇ ਵਿੱਚ ਵਾਪਰੀ, ਜਿਹਦੇ ਵਿੱਚ ਸਾਡੇ ਉਹ ਕਿਸਾਨ ਭਰਾ ਜਿਹੜੀ ਆਪਣੀ ਹੱਕਾਂ ਦੀ ਆਵਾਜ਼ ਚੁੱਕਣ ਦੇ ਲਈ, ਆਪਣੀ ਹੱਕੀ ਮੰਗਾਂ ਲੈਣ ਦੇ ਲਈ ਇੱਕ ਸ਼ਾਂਤਮਈ ਪ੍ਰੋਟੈਸਟ ਕਰਕੇ, ਇੱਕ ਵਿਰੋਧ ਦਰਜ ਕਰਕੇ ਜਦੋਂ ਘਰਾਂ ਨੂੰ ਪਰਤੇ ਨੇ ਤੇ ਅਜੇ ਮਿਸ਼ਰਾ ਟਹਿਣੀ ਤੇ ਆਸ਼ੀਸ਼ ਮਿਸ਼ਰਾ ਟਹਿਣੀ ਤੇ ਉਹਦੇ ਗੁੰਡੇ ਅਨਸਰਾਂ ਦੇ ਵੱਲੋਂ ਪਿੱਛੋਂ ਉਹਨਾਂ ਦੇ ਉੱਤੇ ਗੱਡੀ ਚੜ੍ਹਾ ਕੇ ਬੜੀ ਬੇਰਹਿਮੀ ਦੀ ਮੌਤ ਦਿੱਤੀ। ਉਸ ਤੋਂ ਵੱਡੀ ਸਤਮ ਜ਼ਰੀਫੀ ਦੀ ਗੱਲ ਇਹ ਆ ਕਿ ਕੇਂਦਰ ਦੀ ਸਰਕਾਰ, ਜਿਹੜੀ ਕਾਰਪੋਰੇਟ ਦੀ ਦਲਾਲਾਂ ਵਾਲੀ ਸਰਕਾਰ ਹੈ, ਉਹਦੇ ਵਿੱਚ ਉਹਨਾਂ ਸਰਕਾਰਾਂ ਨੇ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਗ੍ਰਹਿ ਮੰਤਰਾਲਿਆਂ ਦੇ ਵਿੱਚ ਮੰਤਰੀਆਂ ਦੇ ਅਹੁਦਿਆਂ ਤੇ ਰੱਖਿਆ ਤੇ ਮੁੜ ਉਹਨਾਂ ਨੂੰ ਇਲੈਕਸ਼ਨਾਂ ਲੜਾਈਆਂ, ਲੋਕਾਂ ਨੇ ਫਤਵਾ ਦਿੱਤਾ, ਹਾਰ ਹੋਈ ਆ ਉੱਥੇ। ਉਸ ਤੋਂ ਅੱਗੇ ਚੱਲਦੇ ਹਾਂ, ਜੋ ਅੱਜ ਪੰਜਾਬ 'ਚ ਹਾਲਾਤ ਬਣੇ ਪਏ ਨੇ, ਦਰ ਦਰ ਕਿਸਾਨ ਰੁਲਦਾ ਪਿਆ, ਮੰਡੀਆਂ 'ਚ ਫਸਲ ਰੁਲਦੀ ਪਈ ਹੈ ਤੇ ਬਾਰਡਰਾਂ ਤੇ ਕਿਸਾਨ ਰੁਲਦਾ ਪਿਆ, ਉਹਦੇ ਵਿੱਚ ਸਰਕਾਰ ਦੀ ਕੋਈ ਸਪਸ਼ਟ ਨੀਤੀ ਸਾਹਮਣੇ ਨਹੀਂ ਆਉਂਦੀ ਪਈ। ਉਹਦੇ ਸਬੰਧ ਦੇ ਵਿੱਚ ਦੇਸ਼ ਵਿਆਪੀ ਰੇਲ ਰੋਕੋ ਕਾਲ ਆ, ਜਿਹੜੀ 2 ਘੰਟੇ ਦੀ ਆ, ਜਿਹੜੀ ਇੱਕ ਸੰਕੇਤਕ ਰੂਪ 'ਚ ਅੱਜ ਸੰਕੇਤ ਦਿੱਤਾ ਗਿਆ ਕੇਂਦਰ ਸਰਕਾਰ ਨੂੰ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਇਹ ਐਕਸ਼ਨ ਜਿਹੜੇ ਨੇ ਤਿੱਖੇ ਰੂਪ 'ਚ ਉੱਭਰਨਗੇ। ਜਿੱਤ ਦੀ ਜੰਗ ਆ, ਜਿੱਤ ਵਾਸਤੇ ਆਰੰਭੀ ਆ, ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਬਟਾਲਾ ਰੇਲਵੇ ਸਟੇਸ਼ਨ ਤੋਂ, ਜਿੱਥੇ ਅੱਜ ਜੋ ਦੇਸ਼ ਵਿਆਪੀ ਸੱਦਾ ਆ 2 ਘੰਟੇ ਦਾ ਰੇਲ ਰੋਕੋ, ਉਹਦੇ ਤਹਿਤ ਬਟਾਲਾ ਰੇਲਵੇ ਸਟੇਸ਼ਨ ਦੇ ਉੱਤੇ ਵੀ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਦੀ ਸਾਂਝੀ ਕਾਲ ਦੇ ਉੱਤੇ ਸਾਂਝੇ ਤੌਰ ਤੇ ਰੇਲ ਰੋਕੀ ਗਈ ਹੈ। ਸਮਾਂ ਸੰਘਰਸ਼ ਦਾ ਲੰਬਾ ਜ਼ਰੂਰ ਹੋ ਸਕਦਾ ਹੈ, ਪਰ ਕਦੇ ਵੀ ਅਨਫਰੂਟਫੁਲ ਨਹੀਂ ਹੋਊਗਾ। ਇਹਦੇ ਚੋਂ ਪ੍ਰਾਪਤੀ ਜ਼ਰੂਰ ਹੋਊਗੀ, ਕਿਉਂਕਿ ਸਮਾਂ ਲੱਗੇਗਾ ਇਸ ਸੰਘਰਸ਼ ਨੂੰ। 77 ਸਾਲ ਦੇ ਗੰਦੇ ਸਿਸਟਮ ਨੂੰ ਲਾਈਨ ਤੇ ਲਿਆਉਣ ਵਾਸਤੇ ਇੱਕ ਵੱਡੇ ਸਮੇਂ ਦੀ ਜ਼ਰੂਰਤ ਜ਼ਰੂਰ ਰਹੂਗੀ। 8 ਮਹੀਨੇ ਦਾ ਟਾਈਮ ਅਸੀਂ ਸ਼ੰਭੂ, ਖਨੌਰੀ, ਰਤਨਪੁਰਾ ਦੇ ਉੱਤੇ ਬੈਠਿਆਂ ਸਾਨੂੰ ਹੋ ਗਏ ਨੇ। ਔਰ ਸਾਡੀ ਸਰਕਾਰ ਨੂੰ ਚੇਤਾਵਨੀ ਹੈ ਜਾਂ ਸਰਕਾਰ ਨੂੰ ਸਿੱਧਾ ਸਾਡਾ ਸੁਨੇਹਾ ਹੈ ਕਿ ਇਹ ਸੰਘਰਸ਼ ਦਾ ਸਮਾਂ ਅਸੀਂ 25 ਕੁ ਸਾਲ ਦਾ ਤੈਅ ਕਰਕੇ ਵੀ ਰੱਖਿਆ ਹੋਇਆ ਹੈ ਕਿ ਸਾਡੇ ਦਾਇਰਾ, ਘੇਰਾ ਜਿਹੜਾ ਸਾਡਾ ਸੰਘਰਸ਼ ਦਾ, ਉਹ 25 ਸਾਲ ਦਾ ਹੈ। ਜਦੋਂ ਤੱਕ ਸਾਡੀਆਂ ਹੱਕੀ ਮੰਗਾਂ ਤੇ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਕਤਲੇਆਮ ਹੋਇਆ, ਉਹਦਾ ਇਨਸਾਫ ਨਹੀਂ ਮਿਲਦਾ, ਉਨੀ ਦੇਰ ਤੱਕ ਇਹ ਸੰਘਰਸ਼ ਇਸੇ ਤਰ੍ਹਾਂ ਇਸੇ ਲੀਹ ਦੇ ਉੱਤੇ ਜਾਰੀ ਰਹੂਗਾ ਜੀ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਸਮਾਂ ਲੰਬਾ ਹੋ ਸਕਦਾ।